ਸਤਿ ਸ੍ਰੀ ਅਕਾਲ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਵੇਸਣ ਦੀ ਕੜ੍ਹੀ। ਇਸ ਨੂੰ ਬਣਾਉਣਾ ਬਹੁਤ ਹੀ ਸਿੰਪਲ ਤੇ ਈਜ਼ੀ ਹੁੰਦਾ ਆ। ਚਲੋ ਸ਼ੁਰੂ ਕਰਨੇ ਆ ਰੈਸਪੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵੇਸਣ ਦੀ ਕੜ੍ਹੀ ਬਣਾਉਣ ਲਈ ਅੱਧੀ ਕੌਲੀ ਲਿਆ ਮੈਂ ਵੇਸਣ। ਇਹਨੂੰ ਆਪਾਂ ਇੱਕ ਬਰਤਨ ਯਾਨੀ ਕਿ ਡੂੰਘੇ ਦੇ ਵਿੱਚ ਪਾ ਦਾਂਗੇ। ਵੇਸਣ ਦੇ ਵਿੱਚ ਪਾਉਣ ਲਈ ਮੈਂ ਲਈ ਆ ਹਲਦੀ, ਨਮਕ, ਕਸਤੂਰੀ ਮੇਥੀ, ਜੀਰਾ ਤੇ ਹਿੰਗ। ਇਹਨੂੰ ਆਪਾਂ ਵੇਸਣ ਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਵੇਸਣ ਨੂੰ ਪਹਿਲਾਂ ਆਪਾਂ ਮਿਕਸ ਕਰ ਲਾਂਗੇ। ਅੱਜ ਆਪਾਂ ਵੇਸਣ ਦੀ ਕੜ੍ਹੀ ਲੱਸੀ ਦੀ ਬਣਾਉਣੀ ਆ। ਸਭ ਤੋਂ ਪਹਿਲਾਂ ਇਹਦੇ 'ਚ ਪਾਵਾਂਗੇ ਅਸੀਂ ਲੱਸੀ। ਲੱਸੀ ਤੁਸੀਂ ਸਾਰੀ ਨਹੀਂ ਪਾਣੀ, ਅੱਧੀ ਕੁ ਕੌਲੀ ਪਾਣੀ ਆ ਤੇ ਵੇਸਣ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰਾਂਗੇ, ਯਾਨੀ ਕਿ ਫੈਂਟ ਲਾਂਗੇ। ਜਦੋਂ ਇਹਦੇ 'ਚ ਲੱਸੀ ਆਪਾਂ ਹੋਰ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਵੇਸਣ ਸਾਡਾ ਘੁਲ ਗਿਆ ਤੇ ਹੁਣ ਇਹਦੇ 'ਚ ਪਾ ਦਾਂਗੇ ਅਸੀਂ ਲੱਸੀ। ਵੇਸਣ ਦਾ ਘੋਲ ਸਾਡਾ ਤਿਆਰ ਹੋ ਗਿਆ ਤੇ ਹੁਣ ਅਸੀਂ ਇਹਦਾ ਤੜਕਾ ਤਿਆਰ ਕਰਨੇ ਆ। ਤੇਲ ਜਦੋਂ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਗੈਸ ਨੂੰ ਆਪਾਂ ਸਿਮ ਕਰ ਦਾਂਗੇ। ਇਹਦੇ 'ਚ ਪਾਵਾਂਗੇ ਮੇਥਰੇ, ਸੁੱਕਾ ਧਨੀਆ, ਰਾਈ, ਜੀਰਾ। ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਇਹ ਭੁੱਜ ਜਾਣਗੇ ਤੇ ਫਿਰ ਇਹਦੇ 'ਚ ਪਾਵਾਂਗੇ ਅਸੀਂ ਕੱਟਿਆ ਹੋਇਆ ਲਸਣ ਤੇ ਅਦਰਕ। ਲਸਣ ਤੇ ਅਦਰਕ ਮੈਂ ਪਹਿਲੇ ਹੀ ਬਰੀਕ ਬਰੀਕ ਕੱਟ ਲਿਆ ਸੀ ਤੇ ਇਹਨਾਂ ਨੂੰ ਆਪਾਂ ਤੇਲ ਵਿੱਚ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਨਾਲ ਹੀ ਪਾ ਦੇਣੇ ਆਪਾਂ ਹਰੀਆਂ ਮਿਰਚਾਂ ਕੱਟ ਕੇ। ਅਸੀਂ ਇਹਨਾਂ ਨੂੰ ਦੋ ਹਿੱਸੇ 'ਚ ਕੱਟ ਲਿਆ ਤੇ ਸੱਤ-ਅੱਠ ਕੜ੍ਹੀ ਪੱਤੇ। ਇਹਨਾਂ ਨੂੰ ਵੀ ਆਪਾਂ ਤੜਕੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੜਕਾ ਸਾਡਾ ਭੁੱਜ ਗਿਆ, ਇਹਦੇ 'ਚ ਪਾ ਦਾਂਗੇ ਅਸੀਂ ਘੋਲੇ ਦਾ ਵੇਸਣ। ਜਦੋਂ ਤੁਸੀਂ ਇਹਦੇ ਵਿੱਚ ਵੇਸਣ ਨੂੰ ਪਾਉਣਾ ਤੇ ਵੇਸਣ ਨੂੰ ਇੱਕ ਵਾਰੀ ਫੇਰ ਘੋਲ ਲਿਓ, ਕਿਉਂਕਿ ਵੇਸਣ ਥੱਲੇ ਬੈਠ ਜਾਂਦਾ ਹੈ। ਤੇ ਇਹਨੂੰ ਆਪਾਂ ਘੋਲ ਕੇ ਹੀ ਪਾਵਾਂਗੇ ਇਹਦੇ ਵਿੱਚ। ਇਹਨੂੰ ਆਪਾਂ ਹਿਲਾਵਾਂਗੇ।
ਇੱਕ ਗਲਾਸ ਪਾਣੀ ਆਪਾਂ ਹੋਰ ਐਡ ਕਰਾਂਗੇ। ਇਹਨੂੰ ਆਪਾਂ 15 ਮਿੰਟ ਪਕਾਵਾਂਗੇ। ਜਿੰਨੀ ਸਾਡੀ ਕੜ੍ਹੀ ਰਿੱਝੇਗੀ, ਓਨੀ ਸਾਡੀ ਕੜ੍ਹੀ ਜ਼ਿਆਦਾ ਸਵਾਦ ਬਣੇਗੀ। ਤੇ ਇਹਨੂੰ ਮੀਡੀਅਮ ਗੈਸ ਤੇ ਆਪਾਂ 15 ਮਿੰਟ ਰਿੰਨ੍ਹਣਾ ਆ। ਤੇ ਜਦੋਂ ਤੱਕ ਸਾਡੀ ਕੜ੍ਹੀ ਰਿੱਝਦੀ ਪਈ ਆ, ਤਾਂ ਅਸੀਂ ਪਕੌੜਿਆਂ ਦਾ ਮਟੀਰੀਅਲ ਤਿਆਰ ਕਰ ਲੈਂਦੇ ਹਾਂ। ਆਪਾਂ ਜਦੋਂ ਇਹਨੂੰ ਢੱਕਣਾ ਤੇ ਇੰਨੀ ਕੁ ਜਗ੍ਹਾ ਆਪਾਂ ਬਿਨਾਂ ਢੱਕੇ ਪਕਾਉਣਾ ਇਸ ਨੂੰ। ਤੁਸੀਂ ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ, ਤੁਸੀਂ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਇਹਨੂੰ ਇੱਕ ਉਬਾਲ ਨਹੀਂ ਆ ਜਾਂਦਾ। ਜਦੋਂ ਉਬਾਲ ਆ ਜਾਏਗਾ ਤੇ ਫਿਰ ਆਪਾਂ ਇਹਨੂੰ ਮੀਡੀਅਮ ਗੈਸ ਤੇ ਢੱਕ ਕੇ ਪਕਾਵਾਂਗੇ। ਦੇਖੋ, ਕੜ੍ਹੀ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ 15 ਮਿੰਟ ਇਸ ਨੂੰ ਰਿੰਨ੍ਹ ਕੇ ਪਕਾਵਾਂਗੇ ਤੇ ਢੱਕਣ ਨਾਲ ਢੱਕ ਦਿੰਨੇ ਆ। ਪਕੌੜਿਆਂ ਲਈ ਇੱਕ ਕੌਲੀ ਲਿਆ ਮੈਂ ਵੇਸਣ। ਉਹਦੇ 'ਚ ਪਾਵਾਂਗੇ ਅਸੀਂ ਅਜਵੈਣ, ਚਾਟ ਮਸਾਲਾ, ਹਿੰਗ ਤੇ ਨਮਕ। ਜਦੋਂ ਵੀ ਤੁਸੀਂ ਪਕੌੜੇ ਬਣਾਉਣੇ ਆ, ਉਹਦੇ 'ਚ ਅਜਵੈਣ ਤੇ ਚਾਟ ਮਸਾਲਾ ਤੇ ਹਿੰਗ ਜ਼ਰੂਰ ਪਾਉਣੀ ਆ। ਇਹਦੇ ਤੋਂ ਬਿਨਾਂ ਪਕੌੜਿਆਂ ਦਾ ਟੇਸਟ ਬਿਲਕੁਲ ਨਹੀਂ ਆਉਂਦਾ। ਤੇ ਇਹਨਾਂ ਨੂੰ ਆਪਾਂ ਵੇਸਣ ਵਿੱਚ ਮਿਲਾ ਦਾਂਗੇ। ਪੌਣਾ ਚਮਚ ਹਲਦੀ। ਇਹਦੇ 'ਚ ਪਾਵਾਂਗੇ ਆਪਾਂ ਅੱਧੀ ਕੌਲੀ ਪਾਣੀ। ਪਾਣੀ ਤੁਸੀਂ ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ, ਯਾਨੀ ਕਿ ਵੇਸਣ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ। 2 ਕੁ ਚਮਚ ਪਾਣੀ ਆਪਾਂ ਹੋਰ ਪਾਵਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ। ਇੱਕੋ ਡਾਇਰੈਕਸ਼ਨ 'ਚ ਤੁਸੀਂ ਇਸ ਨੂੰ ਘੁਮਾਉਣਾ ਆ। ਇਹਨੂੰ ਘੱਟੋ ਘੱਟ 1-2 ਮਿੰਟ ਇੱਦਾਂ ਘੁਮਾਉਂਦੇ ਰਹਿਣਾ। ਤੁਹਾਡੇ ਪਕੌੜੇ ਬਹੁਤ ਹੀ ਵਧੀਆ ਫੁੱਲੇ ਫੁੱਲੇ, ਮੁਲਾਇਮ, ਨਰਮ ਬਣਨਗੇ। ਤੁਸੀਂ ਦੂਜੀ ਇੱਧਰ ਨੂੰ ਬਿਲਕੁਲ ਨਹੀਂ ਘੁਮਾਉਣਾ, ਇੱਕੋ ਸਾਈਡ ਤੇ ਇੱਦਾਂ ਘੁਮਾਉਣਾ ਹੈ। ਇਹਦੇ 'ਚ ਇੱਦਾਂ ਘੁਮਾਉਣ ਨਾਲ ਬਹੁਤ ਵਧੀਆ ਹਵਾ ਜਿਹੀ ਭਰ ਜਾਂਦੀ ਹੈ ਤੇ ਪਕੌੜੇ ਬਹੁਤ ਹੀ ਵਧੀਆ ਮੁਲਾਇਮ ਬਣਦੇ ਨੇ। ਮਿਹਨਤ ਜ਼ਰੂਰ ਲੱਗਦੀ ਇੱਦਾਂ ਘੁਮਾਉਣ ਨਾਲ, ਰਿਜ਼ਲਟ ਬਹੁਤ ਵਧੀਆ ਮਿਲੇਗਾ ਇਹਦਾ ਤੁਹਾਨੂੰ। ਵੇਸਣ ਨੂੰ ਆਪਾਂ ਇੱਕੋ ਡਾਇਰੈਕਸ਼ਨ 'ਚ ਘੋਲ ਲਿਆ ਤੇ ਦੇਖੋ, ਵੇਸਣ ਦਾ ਕਲਰ ਵੀ ਥੋੜ੍ਹਾ ਲਾਈਟ ਹੋ ਗਿਆ ਤੇ ਅੱਗੇ ਨਾਲੋਂ ਵੇਸਣ ਸਾਡਾ ਮੁਲਾਇਮ ਹੋ ਗਿਆ। ਤੇਲ ਸਾਡਾ ਗਰਮ ਹੋ ਗਿਆ ਤੇ ਹੁਣ ਇਹਦੇ 'ਚ ਇੱਕ ਇੱਕ ਕਰਕੇ ਵੇਸਣ ਦੇ ਪਕੌੜੇ ਕੱਢਾਂਗੇ ਆਪਾਂ। ਤੁਸੀਂ ਇਸ ਨੂੰ ਹੱਥ ਨਾਲ ਜਾਂ ਚਮਚੇ ਨਾਲ ਵੀ ਕੱਢ ਸਕਦੇ ਹੋ। ਦੇਖੋ, ਪਕੌੜੇ ਸਾਡੇ ਕਿੰਨੇ ਫੁੱਲੇ ਫੁੱਲੇ ਤੇ ਨਰਮ ਬਣੇ ਨੇ ਤੇ ਬਿਲਕੁਲ ਉੱਪਰ ਉੱਪਰ ਤਰਦੇ ਪਏ ਨੇ, ਪੈਨ ਨਾਲ ਬਿਲਕੁਲ ਨਹੀਂ ਲੱਗੇ, ਕਿਉਂਕਿ ਸਾਡਾ ਵੇਸਣ ਪਰਫੈਕਟ ਘੁੱਲਿਆ ਆ। ਪਕੌੜੇ ਸਾਡੇ ਦੇਖੋ ਕਿੰਨੇ ਵਧੀਆ ਬਣੇ ਨੇ। ਆਪਾਂ ਨੂੰ ਇਹਦੇ 'ਚ ਪਾ ਦਾਂਗੇ।
ਮੋਟੀ ਛਾਨਣੀ ਦੇ ਵਿੱਚ ਪਾ ਦਾਂਗੇ ਤਾਂ ਜੋ ਇਹਦਾ ਸਾਰਾ ਤੇਲ ਨਿਕਲ ਜਾਏ। ਤੇ ਹੁਣ ਆਪਾਂ ਦੂਜੀ ਵਾਰ 'ਚ ਵੀ ਪਕੌੜੇ ਕੱਢ ਲੈਣੇ। ਇਹਨੂੰ ਵੀ ਆਪਾਂ ਪਲੇਟ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਰਿੱਝ ਰਿੱਝ ਕੇ ਕੜ੍ਹੀ ਸਾਡੀ ਕਿੰਨੀ ਵਧੀਆ ਬਣ ਗਈ ਹੈ ਤੇ ਰਿੱਝ ਰਿੱਝ ਕੇ ਕਿੰਨੀ ਸੰਘਣੀ ਵੀ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਪਕੌੜੇ। ਤੇ ਦੇਖੋ, ਕੜ੍ਹੀ ਦਾ ਕਲਰ ਕਿੰਨਾ ਵਧੀਆ ਆਇਆ ਹੈ। ਤੁਸੀਂ ਇੱਦਾਂ ਵੀ ਇਹਨੂੰ ਖਾ ਸਕਦੇ ਹੋ। ਆਪਾਂ ਉੱਤੋਂ ਦੀ ਲਾਵਾਂਗੇ ਦੇਸੀ ਘਿਓ ਦਾ ਤੜਕਾ, ਜਿਹਦੇ ਨਾਲ ਕੜ੍ਹੀ ਹੋਰ ਟੇਸਟੀ ਬਣ ਜਾਏਗੀ। ਇੱਕ ਲਿਆ ਪੈਨ, ਇਹਦੇ 'ਚ ਪਾਵਾਂਗੇ ਇੱਕ ਚਮਚ ਦੇਸੀ ਘਿਓ। ਘਿਓ ਸਾਡਾ ਗਰਮ ਹੋ ਗਿਆ, ਇਹਦੇ 'ਚ ਆਪਾਂ ਪਾਵਾਂਗੇ ਕੱਟਿਆ ਹੋਇਆ ਲਸਣ। ਲਸਣ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀ। ਇਹਨੂੰ ਘਿਓ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਚਾਰ ਪੰਜ ਲਵਾਂਗੇ ਲਾਲ ਮਿਰਚਾਂ, ਅੱਧਾ ਚਮਚ ਦੇਗੀ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਕੜ੍ਹੀ ਦੇ ਵਿੱਚ ਪਾਵਾਂਗੇ। ਤੜਕਾ ਸਾਡਾ ਭੁੱਜ ਗਿਆ ਤੇ ਇਹਨੂੰ ਆਪਾਂ ਕੜ੍ਹੀ ਦੇ ਵਿੱਚ ਪਾ ਦਾਂਗੇ। ਨਾਲ ਹੀ ਪਾ ਦਾਂਗੇ ਆਪਾਂ ਹਰਾ ਧਨੀਆ। ਇੱਕ ਚਮਚ ਪਾਵਾਂਗੇ ਗਰਮ ਮਸਾਲਾ। ਤੇ ਦੇਖੋ ਬੇਸਨ ਦੀ ਕੜ੍ਹੀ। ਤੁਸੀਂ ਇਸ ਤਰੀਕੇ ਨਾਲ ਬੇਸਨ ਦੀ ਕੜ੍ਹੀ ਨੂੰ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।